ਸਮੂਹ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਆਪਾਂ ਵੀਡੀਓ ਬਣਾਈ ਸੀ ਹੋਲੀ ਦੇ ਇਤਿਹਾਸ ਬਾਰੇ। ਅੱਜ ਆਪਾਂ ਗੱਲ ਕਰਾਂਗੇ ਹੋਲੇ ਮਹੱਲੇ ਦੇ ਇਤਿਹਾਸ ਬਾਰੇ। ਹੋਲੇ ਮਹੱਲਾ ਕਿਉਂ ਮਨਾਇਆ ਜਾਣ ਲੱਗਿਆ, ਹੋਲੇ ਮਹੱਲੇ ਦਾ ਇਤਿਹਾਸ ਕੀ ਹੈ, ਉਹ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤਾਂ holamuhala ਹੋਲੀ ਤੋਂ ਅਗਲੇ ਦਿਨ ਮਨਾਇਆ ਜਾਣ ਵਾਲਾ ਸਿੱਖਾਂ ਦਾ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ। ਇਸ ਦੀ ਸ਼ੁਰੂਆਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 17ਵੀਂ ਸਦੀ ਵਿੱਚ ਸ੍ਰੀ anandpursahib ਵਿੱਚ ਦੀਵਾਨਾਂ ਸਮੇਂ ਸਿੱਖਾਂ ਨੂੰ ਯੁੱਧ ਕਲਾ ਵਿੱਚ ਨਿਪੁੰਨ ਕਰਨ ਵਾਸਤੇ ਕੀਤੀ ਸੀ। ਤਵਾਰੀਖ ਗੁਰੂ ਖਾਲਸਾ ਦਾ ਕਰਤਾ ਗਿਆਨੀ ਗਿਆਨ ਸਿੰਘ ਲਿਖਦਾ ਹੈ ਕਿ ਇੱਕ ਵਾਰ ਹੋਲੀ ਦੇ ਦਿਨਾਂ ਵਿੱਚ ਗੁਰੂ ਜੀ ਪਾਸ ਬਹੁਤ ਸੰਗਤ ਆਈ, ਜਿਸ ਵਿੱਚ ਨਟ ਭੱਟ, ਰਾਗੀ, ਰਬਾਬੀ, ਕਲਾਵੰਤ, ਕਵੀਸ਼ਰੀ, ਪੰਡਤ ਬਹੁਤ ਇਕੱਠੇ ਹੋਏ ਤੇ ਆਪੋ ਆਪਣੀ ਕਲਾ ਦਿਖਾ ਦੀਵਾਨ ਵਿੱਚ ਵਾਹ ਵਾਹ ਖੱਟਣ ਲੱਗੇ। ਤਦੋਂ ਨੂੰ ਹੋਲੇ ਦੇ ਦਿਨ ਅਸ਼ਟਮ ਆ ਗਿਆ। ਗੁਰੂ ਸਾਹਿਬ ਜੀ ਨੇ ਉੱਚੀ ਥਾਂ ਦਮਦਮੇ ਪਰ ਦੀਵਾਨ ਲਾਉਣ ਦਾ ਹੁਕਮ ਦਿੱਤਾ। ਸਿੱਖਾਂ ਨੇ ਘੁੰਮ ਕੇ ਗੁਲਾਲ ਅਮੀਰ ਦੇ ਝੋਲੇ ਭਰ ਲਿੱਤੇ। ਕੇਵੜਾ, ਗੁਲਾਬ, ਕੇਸਰ, ਕਪੂਰ ਘੁਲਾ ਕੇ ਗੁਰੂ ਜੀ ਨੇ ਬੜੇ ਬੜੇ ਕੜਾਹੇ ਚੁਬੱਚੇ ਭਰ ਦਿੱਤੇ। ਗੁਲਾਲ ਦੀਆਂ ਝੋਲੀਆਂ ਭਰ ਕੇ ਸੰਗਤ ਆ ਇਕੱਠੀ ਹੋਈ। ਤਦੋਂ ਨੂੰ ਗੁਰੂ ਸਾਹਿਬ ਵੀ ਮਸੰਦਾਂ, ਮੇਵੜਿਆਂ, ਮਸਾਬਾਂ ਸਮੇਤ ਸਫੈਦ ਨਵੀਨ ਪੁਸ਼ਾਕ ਪਹਿਨ ਕੇ ਆਪਣੇ ਆਪਣੇ ਅਧਿਕਾਰ ਅਨੁਸਾਰ ਆ ਬੈਠੇ। ਪਹਿਲੇ ਰਾਗੀਆਂ ਨੇ ਇਹ ਹੋਲੀ ਗਾਵੀ: ਆਜ ਹਮਾਰੇ ਬਿਨ ਬਨੇ ਭਾਗ, ਆਜ ਹਮਾਰੇ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਗ ਅਤ ਲਾਲ ਦੇਵ। ਇਸ ਤੋਂ ਪਿੱਛੋਂ ਰਬਾਬੀਆਂ ਨੇ ਹੋਲੀ ਦੇ ਸਵਈਏ ਗਾਏ। ਪੁੰਨਾ ਮੇਵੜੇ ਨੇ ਹੋਲਾ ਖੇਡਣ ਦਾ ਅਰਦਾਸਾ ਸੋਧਿਆ। ਪਹਿਲੇ ਦੀਵਾਨ ਚੰਦ ਨੇ ਗੁਰੂ ਸਾਹਿਬ ਜੀ ਨੂੰ ਅਮੀਰ ਗੁਲਾਲ ਚੜ੍ਹਾਇਆ, ਸੁਗੰਧੀ ਵਾਲਾ ਰੰਗ ਛਿੜਕਿਆ। ਫਿਰ ਵੱਡੇ ਵੱਡੇ ਮਸੰਦਾਂ ਤੇ ਨਾਮੀ ਨਾਮੀ ਸਿੱਖਾਂ ਨੇ ਗੁਲਾਲ ਰੰਗ ਅਤਰ ਉਲੀਚਿਆ। ਫਿਰ ਤਾਂ ਸਿੱਖ ਸੰਗਤਾਂ ਨੇ ਇੱਕ ਦੂਜੇ ਤੇ ਅਜਿਹਾ ਗੁਲਾਲ ਰੰਗ ਪਾਇਆ ਜਿਉਂ ਸੱਚਮੁੱਚ ਦਾ ਯੁੱਧ ਕਰ ਵਿਖਾਇਆ। ਇਸ ਤਰ੍ਹਾਂ 8 ਦਿਨਾਂ ਤੱਕ ਹੋਲੇ ਦਾ ਆਨੰਦ ਪ੍ਰਯਾਗ ਬਿਲਾਸ ਹੁੰਦਾ ਰਿਹਾ। ਕਵੀਸ਼ਰੀ ਕਵਿਤ ਸੁਣਾ ਕੇ ਗੁਰੂ ਜੀ ਤੋਂ ਦਾਨ ਪਾਉਂਦੇ ਰਹੇ। ਨੌਵੇਂ ਦਿਨ ਮਹੱਲਾ ਖੇਡਿਆ। ਨਿਸ਼ਾਨਾਂ ਦੇ ਦਰਸ਼ਨ ਤੇ ਫੁੱਲਾਂ ਦੀ ਵਰਖਾ ਹੋਈ। ਕੜਾਹ ਪ੍ਰਸ਼ਾਦ ਵਰਤ ਕੇ ਸੰਗਤ ਨੇ ਯਥਾ ਸ਼ਕਤੀ ਭੇਟ ਚੜ੍ਹਾਈ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਿੱਖਾਂ ਨੂੰ ਯੁੱਧ ਕਲਾ ਵਿੱਚ ਨਿਪੁੰਨ ਕਰਨ ਲਈ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ, ਜਿਸ ਕਰਕੇ ਅੱਜ ਵੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਆ, ਉਹ ਬਹੁਤ ਹੀ ਸ਼ਰਧਾ ਪੂਰਵਕ ਢੰਗ ਨਾਲ ਸਿੱਖ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ। ਸੋ ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।